ਅੱਜ ਬਹੁਤ ਸਾਰੇ ਦੂਜਿਆਂ ਧਰਮਾਂ ਦੇ ਐਸੇ ਗ੍ਰੰਥ ਨੇ ਜਿਹੜੇ ਉਹਨਾਂ ਦੇ ਪੈਗੰਬਰਾਂ ਨੇ ਖੁਦ ਨਹੀਂ ਲਿਖੇ। ਜਦੋਂ ਉਹ ਪੈਗੰਬਰ ਦੁਨੀਆ ਤੋਂ ਚਲੇ ਗਏ, ਵਲੀ ਦੁਨੀਆ ਤੋਂ ਚਲੇ ਗਏ, ਪੀਰ ਦੁਨੀਆ ਤੋਂ ਚਲੇ ਗਏ, ਦੇਵਤੇ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਮਗਰ ਚੇਲਿਆਂ ਨੇ ਲਿਖੇ ਨੇ ਗ੍ਰੰਥ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਐਸੇ ਨੇ ਜਿਹਦੀ ਬਾਣੀ ਖੁਦ ਮੇਰੇ ਪਾਤਸ਼ਾਹ ਨੇ ਆਪ ਲਿਖੀ ਹੈ। ਜਿਸ ਕਿਤਾਬ ਦੀ ਗੱਲ ਮੱਕੇ, ਮਦੀਨੇ ਤੇ ਬਗਦਾਦ ਅੰਦਰ ਹੋਈ ਸੀ ਨਾ ਕਿ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਜਿਸ ਸ਼ਬਦ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਸੁਮੇਰ ਪਰਬਤ ਤੇ ਕੀਤੀ ਸੀ ਕਿ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਸ ਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆਪਣਾ ਸਾਰਾ ਜੀਵਨ ਲਾ ਦਿੱਤਾ, ਜਿਸ ਬਾਣੀ ਦੀ ਗੱਲ ਗੁਰੂ ਅਮਰਦਾਸ ਮਹਾਰਾਜ ਨੇ ਕੀਤੀ ਹੈ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਸ ਬਾਣੀ ਦੀ ਗੱਲ ਗੁਰੂ ਰਾਮਦਾਸ ਮਹਾਰਾਜ ਨੇ ਕੀਤੀ ਹੈ ਕਿ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜਿਸ ਪੋਥੀ ਦੀ ਗੱਲ ਗੁਰੂ ਅਰਜਨ ਮਹਾਰਾਜ ਨੇ ਕੀਤੀ ਹੈ ਕਿ ਪੋਥੀ ਪਰਮੇਸ਼ਰ ਕਾ ਥਾਨ, ਉਸ ਪੋਥੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਰਾਮਸਰ ਸਰੋਵਰ ਦੇ ਕੰਢੇ ਤੇ ਬੈਠ ਕਰਕੇ ਭਗਤ ਸਾਹਿਬਾਨਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਵਿੱਚ ਲਿਖ ਕੇ ਗ੍ਰੰਥ ਦਾ ਰੂਪ ਦੇ ਦਿੱਤਾ। ਤੇ ਉਹੀ ਗ੍ਰੰਥ ਮੁੜ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਦਰ ਸੁਭਾਏਮਾਨ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਗ੍ਰੰਥੀ ਚੁਣਿਆ। ਬਾਬਾ ਬੁੱਢਾ ਸਾਹਿਬ ਵੀ ਪਹਿਲੇ ਜਾਮੇ ਤੋਂ ਚੱਲੇ ਹੋਏ ਨੇ, ਗੁਰੂ ਨਾਨਕ ਦੀ ਛਾਤੀ ਨਾਲ ਲੱਗੇ ਨੇ ਤੇ ਖਿਤਾਬ ਮਿਲਿਆ ਸੀ, ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਹੋਸਾਂ। ਜੇਕਰ ਉਹੀ ਬਾਣੀ ਦੀਆਂ ਪੋਥੀਆਂ ਖਡੂਰ ਸਾਹਿਬ ਪਹੁੰਚੀਆਂ ਤੇ ਬਾਬਾ ਬੁੱਢਾ ਸਾਹਿਬ ਮਗਰ ਖਡੂਰ ਸਾਹਿਬ ਗੁਰੂ ਅੰਗਦ ਮਹਾਰਾਜ ਸੇਵਾ ਕਮਾਉਂਦੇ ਨੇ। ਉਹੀ ਬਾਣੀ ਦੀਆਂ ਪੋਥੀਆਂ ਜੇਕਰ ਗੁਰੂ ਅਮਰਦਾਸ ਮਹਾਰਾਜ ਕੋਲ ਆਈਆਂ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕਮਾਈ ਹੈ। ਗੁਰੂ ਰਾਮਦਾਸ ਮਹਾਰਾਜ ਸੇਵਾ ਕਮਾਉਣ ਵਾਲੇ ਨੇ ਬਾਬਾ ਬੁੱਢਾ ਸਾਹਿਬ। ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੀ ਸੰਗਤ ਵਿੱਚ ਰਹਿਣ ਵਾਲੇ ਨੇ ਬਾਬਾ ਬੁੱਢਾ ਸਾਹਿਬ। ਮੈਂ ਬੇਨਤੀ ਕਰਾਂ, ਜੇ ਬਾਣੀ ਪਹਿਲੇ ਜਾਮੇ ਤੋਂ ਚੱਲੀ ਹੈ, ਸ਼ਬਦ ਪਹਿਲੇ ਜਾਮੇ ਤੋਂ ਸਤਿਗੁਰਾਂ ਨੇ ਪ੍ਰਗਟ ਕੀਤਾ ਏ, ਤੇ ਗੁਰੂ ਕਾ ਵਜ਼ੀਰ ਜਿਹੜਾ ਅੱਜ ਬਣਾਉਣਾ ਏ ਨਾ, ਉਹ ਵੀ ਮੇਰੇ ਪਾਤਸ਼ਾਹ ਨੇ ਪਹਿਲੇ ਜਾਮੇ ਤੋਂ ਛਾਤੀ ਨਾਲ ਲਾ ਕੇ ਆਖਿਆ, ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਹੋਸਾਂ।
ਉਸ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਬਚਨ ਕੀਤੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੋ ਸਭ ਪੰਥ। ਅਦਬ ਸੰਗ ਜਬ ਗ੍ਰੰਥ ਕੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਮੁਖ ਵਾਕ ਲਿਆ ਕਿ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸਿੱਖ ਕੌਮ ਅੰਦਰ ਜਿੱਥੇ ਗ੍ਰੰਥ ਦਾ ਸਤਿਕਾਰ ਹੈ, ਉੱਥੇ ਗ੍ਰੰਥੀ ਦਾ ਸਤਿਕਾਰ ਵੀ ਹੈ। ਜਿੰਨਾ ਚਿਰ ਦੋਨਾਂ ਦਾ ਸਤਿਕਾਰ ਬਰਕਰਾਰ ਰਹੇਗਾ, ਉਤਨਾ ਚਿਰ ਕੌਮ ਚੜ੍ਹਦੀ ਕਲਾ ਦੇ ਵਿੱਚ ਰਹੇਗੀ।